ਅੱਜ ਪ੍ਰਧਾਨ ਜੀ ਨੇ ਸਟੇਬਲ ਨਹੀਂ ਜੀ ਮੈਂ ਤਾਂ ਨਿਕਾਲੋ ਇੱਥੇ ਮੈਂ ਕਿੱਥੇ ਜਾ ਰਿਹਾ ਪਿੰਡ ਨੂੰ ਤੇ ਤੇ ਛਾਪੀ ਕੇ ਜਾਉਂਗਾ ਕਿਉਂਕਿ ਪੁਰਾਣਾ ਪਰਵਾ ਰਹੇ ਹਰ ਸਰਦਾਰ ਪੂਰਨ ਸਿੰਘ ਦੇ ਤੁਹਾਨੂੰ ਪਤਾ ਹੀ ਉਹਨਾਂ ਦੇ ਟਾਈਮ ਤੋਂ ਕਿ ਤੇ ਵਟੇਰ ਦਾ ਔਰ ਸਭ ਦੇ 3.95 ਬੜੇ ਫੈਮਿਲੀ ਐਟ੍ਰੈਕਸ਼ਨ ਔਰ ਜਿੰਨਾ ਫਟੇਗੜ ਚੁੰਗੀ ਜਾ ਤੇ ਬੀਸ਼ਖ ਭਾਵੇਂ ਇੱਕ ਜਣ ਆਏ ਪਰ ਇਹਨਾਂ ਲੋਕਾਂ ਦਾ ਵੀ ਮੈਂ ਤਾਂ ਮਤ ਕਰਦਾ ਕਿ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਕਿ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਤੇ ਵਾਕੇ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੀ ਚੀਜ਼ਾਂ ਨਾਲ ਜਿੱਥੇ ਬਾਜਲਾ ਸਾਹਿਬ ਕੋਲ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਖਾਰਨ ਦਾ ਮਟਰ ਨਾ ਕਰਦਾ ਸਭ ਬਾਣ ਵੱਡੋ ਮੁੰਚੀ ਤੋਂ ਕਿ ਜੇ ਥਾਣੇਦਾਰ ਤੋਂ ਲੈ ਕੇ ਭਵਦਾ ਤੋਂ ਲੈ ਕੇ ਸਾਰੇ ਕਿਤੇ ਕੋਈ ਬਦਲਾਅ ਦੇ ਵਿੱਚ ਤੁਸੀਂ ਜੀ ਦੇਖੋ ਕਿ ਹੋਰ ਕੀ ਕੀ ਆਉਂਦਾ ਹਜੇ ਵੇਟ ਕਰੋ ਬਹੁਤ ਕੁਝ ਹੋਏਗਾ ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜਿਸ ਥਾਣੇ ਤੋਂ ਡੋਇਡ ਨਸ਼ਾ ਫੜਿਆ ਜਾਏਗਾ ਉਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਸਸਪੈਂਡ ਕਰ ਦਿੱਤਾ ਜਾਏਗਾ ਤੇ ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਨੇ ਉਹਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਤੇ ਤੁਸੀਂ ਸ਼ਿਕਾਇਤ ਪਾਓਗੇ ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੂਬ ਜਦੋਂ ਫਿਰ ਮੇਰੇ ਦਫ਼ਤਰ 'ਚ ਆਏਗੀ ਉਦੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਇਸ ਕਰਕੇ ਪ੍ਰਧਾਨੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਨੇ ਮੇਰੇ ਨਾਲ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ ਕਿ 27 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੁਖੰਤੇ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉਥੇ ਘਰ ਲੈਣ ਲੱਗਾ ਉਥੋਂ ਦਾ ਸਰਕਾਰ ਚਲਾਉਂਗਾ ਤੇ ਬਾਏ ਇਲੈਕਸ਼ਨ ਲੜੂਗਾ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਲੋਕੀ ਅਨਾਉਂਸ ਹੋ ਗਈ ਸੀ ਮੁਖੰਤੇ ਸਭ ਨਾਲ ਦੇ ਆਫੀਸਰਾਂ ਨੂੰ ਪੁੱਛ ਲਿਆ ਕਰੋ ਕੋਲ ਡਿਟਰੈਕਟਰ ਲੱਗੂਗਾ ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ ਤਾਨੂੰ ਇਵਨ ਕੋਈ ਐਸਚੂ ਵੀ ਮਿਲ ਨਹੀਂ ਜਾਈਗਾ ਜਿਹੜਾ ਤੁਸੀਂ ਕਰੋਗੇ ਕਰਕੇ ਮੁੱਖ ਮੰਤਰੀ ਦੀ ਖੋਤਰੀ ਬਹੁਤ ਉੱਚੀ ਹੁੰਦੀ ਹੈ ਉਹਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਦੇ ਰਤਵੇ ਨੂੰ ਜੋ ਮੁੱਖ ਮੰਤਰੀ ਦਾ ਰਤਵਾ ਉਹੀ ਰਹਿ ਜਾਣਾ ਹੈ ਅਸਾਂ ਹੁਣ ਭਾਵੇਂ ਤੁਸੀਂ ਪਿਛਲੇ ਦਿਨ ਤੁਹਾਡਾ ਬਿਆਨ ਹੈ ਜੀ ਸ਼ਰਪੀਰ ਬਾਦਲ ਜਿਹੜਾ ਖਾਲੀ ਦਲ ਦਾ ਬੜਾ ਬੇਚਾਨ ਕੋਈ ਕੋਈ ਅੱਜ ਵੀ ਮੈਂ ਇਹ ਕਹਿਣਾ ਕਿ ਜੋ ਖਾਲੀ ਦਾ ਦੇ ਹਾਲਾਤ ਬੜੇ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ ਵਿੱਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਾਕ ਜਿੰਨੇ ਹਿੰਦੂ ਸਿੱਖੀ ਦਾ ਵੀ ਕਾਇਮ ਰੱਖਿਆ ਹੱਤਵਾਰ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਖਾਲੀ ਦਲ ਹੱਤਵਾਰੀ ਦੇ ਭੋਗ ਚ ਜਾਂਦਾ ਰਹੇ ਪਰ ਇਹਨਾਂ ਨੂੰ ਮੋਡਰੇਟਿਵ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮ ਖਿਆਲੀ ਨਹੀਂ ਸਮਝਿਆ ਗਿਆ ਉਹ ਪਰ ਬਾਦਲ ਸੁਖਬੀਰ ਬਾਦਲ ਕੋਲ ਰਿਸੋਰਸ ਜੀ ਵੀ ਹੈਗੇ ਨੇ ਬੱਡੇ ਬਾਦਲ ਸਭ ਦੇ ਮਿਲਦੇ ਜਿਹੜੇ ਲੀਡਰ ਇਹਨਾਂ ਨਾਲ ਅਪਡੇਸ਼ਨ ਵੀ ਹੈਗੇ ਪਰ ਸੁਖਵੀਰ ਬਾਦਲ ਨੂੰ ਉਹ ਜੁੰਡਲੀ ਤੋਂ ਨਿਕਲਣਾ ਪਏਗਾ ਜੇ ਕਾਂਦੀ ਪਲ ਚਾਉਣਾ ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਤੋਂ ਨਿਕਲਣਾ ਨਹੀਂ ਚਾਹਦਾ ਨੁਕਸਾਨ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇਗਾ ਡੇਰਾ ਸਾਹਿਬ ਪੰਨਾ ਨੰਦ ਜਿੰਨੀ ਚਾਉਣਾ ਹੋਣ ਵਾਲੀ ਆ ਕਾਂਸਲ ਨੂੰ ਕਿਹੜਾ ਕੈਂਡੀਡੇਟ ਦੇਖੋ ਜੀ ਜੀ ਤੇ ਵਿਚਾਰ ਆਉਣੀਆਂ ਨੇ ਜਿਹੜਾ ਕੋਈ ਕਰਨੀ ਉਹਦੇ ਬਾਅਦ ਵੇਖਾਂਗੇ ਹੋਰ ਲੜਾਂਗੇ ਤੇ ਜਿੱਤਾਂਗੇ